ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਰੋਜ਼ ਹੀ ਆ ਜਾਂਦੀ ਹੈ ਹਨੇਰੀ ਜੀ। ਹਨੇਰੀ ਦਾ ਕਰਦੇ ਹਾਂ ਜੀ ਆਪਾਂ ਸਵਾਗਤ, ਕਿਉਂਕਿ ਰੱਬ ਆਪਣੇ ਤੇ ਬਹੁਤ ਹੀ ਮਿਹਰਬਾਨ ਆ ਕਿ ਮੌਸਮ ਰੋਜ਼ ਹੀ ਸ਼ਾਮ ਨੂੰ ਠੰਡਾ ਹੋ ਜਾਂਦਾ ਵਾ। ਕੰਮ ਜ਼ਰੂਰ ਜੀ ਆਪਣਾ ਵੱਧ ਜਾਂਦਾ ਵਾ ਹਨਾ, ਚਲੋ ਮੌਸਮ ਠੰਡਾ ਹੋ ਜਾਂਦਾ ਨਾ, ਵਧੀਆ ਗੱਲ ਆ ਨਾ। ਰੱਬ ਦੇ ਰੰਗ ਆ ਜੀ, ਕਦੇ ਧੁੱਪ, ਕਦੇ ਛਾਂ, ਕਦੇ ਗਰਮੀ, ਕਦੇ ਠੰਡ ਹਨਾ, ਇੱਦਾਂ ਹੀ ਪੈਂਦੀ ਰਵੇ ਨਾ, ਵਧੀਆ ਰਹਿੰਦਾ ਨਾ, ਵੀ ਵਧੀਆ।
ਏਦਾਂ ਹੀ ਸ਼ਾਮ ਨੂੰ ਹਵਾ ਚੱਲਦੀ ਰਹੇ ਤਾਂ ਗਰਮੀਆਂ ਵੀ ਲੰਘ ਹੀ ਜਾਣਗੀਆਂ ਜੀ।
ਕੀ ਉੜ ਗਿਆ? ਆਪਣੀ ਨਾ ਹੋਣ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਆਪਣੀ ਹਨੇਰੀ ਆ ਗਈ ਜੀ, ਹਨੇਰੀ ਹਨੇਰੀ।
ਤੇਰੀ ਨੀ।
ਉੱਡ ਜਾਏਗੀ ਨਾ, ਕਾਪੀ ਕਰ ਮੇਰੀ, ਕਾਪੀ ਕਰੀ, ਕਾਪੀ ਕਰ, ਕਾਪੀ ਕਰ। ਗੰਦੀ ਮੂੰਹ ਦੇਖ ਜਿਵੇਂ ਬਿੱਲੀਆਂ ਨੇ ਚੱਟਿਆ ਹੁੰਦਾ ਕਿਵੇਂ ਦਾ। ਲਿਫਾਫੇ ਦੇਖੋ ਜੀ ਕਿੰਨੇ ਵਾਧੂ ਅੰਤਾਂ ਦੇ ਲਿਫਾਫੇ, ਦੇਖੋ ਕਿੰਨੇ ਲਿਫਾਫੇ ਆਏ ਆ ਜੀ ਬਾਹਰੋਂ। ਦੇਖੋ ਮੰਜਾ ਮੁੰਜਾ ਸਭ ਭਰ ਗਏ ਜੀ। ਹਟ ਜਾ, ਹਟ ਜਾ ਗੁਰਲੀਨ, ਪਾਲਾ ਟੱਪ ਜੇ ਨਾ ਉੱਡ ਜਾਏਗੀ, ਹੈਗੀ ਵੀ ਮਰੀ ਜੀ ਆ ਤੂੰ। ਆ ਦੇਖੋ ਜੀ ਬੋਤਲਾਂ ਕੱਟ ਵੱਢ ਕੇ ਆਪਾਂ ਕੀ ਬਣਾਉਣਾ ਵਾ ਹਜੇ ਕੁਛ ਪਤਾ ਨਹੀਂ। ਪਹਿਲਾਂ ਆਪਾਂ ਇਹਦੀ ਵੀਡੀਓ ਬਣਾਈ ਨਹੀਂ ਸੀਗੀ ਤੇ ਹੁਣ ਜਦੋਂ ਹਨੇਰੀ ਆ ਗਈ ਨਾ, ਗੁਰਲੀਨ ਕਹਿੰਦੀ ਮੰਮੀ ਮੌਸਮ ਹੈ ਸੁਹਾਣਾ, ਬਲੌਗ ਹੈ ਬਣਾਉਣਾ, ਤੇ ਬਲੌਗ ਬਣਾਉਣ ਲੱਗ ਗਈ। ਤੇ ਮੈਂ ਕਿਹਾ ਚਲੋ ਫਿਰ ਆਪਾਂ ਤੁਹਾਨੂੰ ਇਹ ਵੀ ਦਿਖਾ ਦਿੰਦੇ ਹਾਂ ਜੀ। ਇਹ ਆਪਾਂ ਦੇਖਦੇ ਹਾਂ ਜੀ ਇਹਨਾਂ ਤੋਂ ਕੀ ਕੰਮ ਲਵਾਂਗੇ। ਕੱਟ ਲਈਆਂ ਆਪਾਂ, ਕੱਟ ਵੱਢ ਕੇ ਰੱਖ ਲਈਆਂ ਜੀ, ਦੇਖਦੇ ਹਾਂ ਜੀ ਇਹਨਾਂ ਦਾ ਕੀ ਬਣਦਾ। ਮੈਨੂੰ ਐ ਨਹੀਂ ਪਤਾ ਲੱਗਣਾ।
ਬੋਲੋ।
ਹਾਂਜੀ ਨਾ ਸ਼ੁਕਰ ਮੀਂਹ, ਜਦੋਂ ਹਨੇਰੀ ਆ ਰਹੀ ਸੀ ਜੀ ਮੈਂ ਬਣਾ ਰਹੀ ਸੀ ਅੰਦਰ ਰੋਟੀ ਪਾਣੀ, ਬਸ ਮੇਰੀਆਂ ਥੋੜ੍ਹੀਆਂ ਜਿਹੀਆਂ ਰੋਟੀਆਂ ਰਹਿ ਗਈਆਂ ਸੀ। ਮੈਂ ਕਿਹਾ ਹਾਏ ਮੇਰੀ ਜਾਂਦੀ ਨੂੰ ਹਨੇਰੀ ਨਾ ਬੰਦ ਹੋ ਜਾਵੇ। ਮੈਂ ਵੀ ਕੁਛ ਹਨੇਰੀ ਦਾ ਨਾ, ਮੈਂ ਠੰਡੀ ਠੰਡੀ ਹਵਾ ਲੈ ਰਹੀ ਹੈ। ਬੱਚਿਆਂ ਨੇ ਤਾਂ ਬਹੁਤ ਇੰਜੋਏ ਕੀਤਾ। ਜਦੋਂ ਮੈਂ ਬਾਹਰ ਆਈ ਮੇਰੇ ਵਾਰੀ ਜੀ ਕਣੀਆਂ ਆ ਗਈਆਂ। ਚਲੋ ਐਂ ਤਾਂ ਥੋੜ੍ਹੀ ਬਹੁਤੀ ਤਾਂ ਆਪਾਂ ਵੀ ਹਵਾ ਖਾ ਲਈ ਜੀ ਠੰਡੀ ਠੰਡੀ।
ਦਿਖਾਉਂਦੇ ਤੁਹਾਨੂੰ ਮੌਸਮ।
ਮੀਂਹ ਆ ਗਿਆ, ਉਹ ਦੇਖੋ ਦੇਖੋ ਕਿੰਨਾ ਮੀਂਹ ਆ ਗਿਆ ਪੈਣ ਨਾਲ।
ਬਿਜਲੀ ਕੱਟਦੀ ਆ।
ਚਲ ਅੱਜ ਜੇ ਧੁੱਪ ਪੈਂਦੀ ਆ, ਉਹ ਪੈਂਦੀ ਆ, ਹਟਦੀ ਹੋਈ ਨਹੀਂ।
ਟਰਾਈ ਕਰਕੇ ਦੇਖ ਰਹੀ ਹਾਂ।
ਚੱਲ ਜੀ ਆਪਾਂ ਚੱਲਦੇ ਹਾਂ ਜੀ ਅੰਦਰ। ਬਾਹਰ ਤਾਂ ਜੀ ਕਣੀਆਂ ਆ ਗਈਆਂ ਜੀ, ਮੀਂਹ ਪੈਣ ਲੱਗ ਗਿਆ। ਫਿਰ ਉਹ ਮਿੱਟੀ ਜੀ ਦੇ ਉੱਪਰ ਨਾ ਫਿਰ ਮੀਂਹ ਜਿਹਾ ਪੈ ਜਾਂਦਾ ਨਾ, ਬਹੁਤ ਹੋਰ ਹੀ ਚਿਪ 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 ਲੱਗਦਾ।
ਰੇਤਾ ਲੜੂਗਾ।
ਸੱਚੀ ਕਿ ਸਾਨੂੰ ਪਤਾ ਹੀ ਨਹੀਂ ਸੀ ਵੀ ਰੇਤਾ ਵੀ ਲੜਦਾ ਹੁੰਦਾ।
ਉਹ ਬੈਠਾ ਜੀ ਆਪਣਾ ਨਵਜੋਤ।
ਕੁਛ ਪੈ ਗਿਆ।
ਬਸ ਕਰ ਤੂੰ ਵੀ, ਫੋਨ ਦਾ ਖਹਿੜਾ ਛੱਡ ਦੇ ਹੁਣ, ਫੋਨ ਦੇਖੀ ਜਾ ਰਿਹਾ ਵਾਂ। ਆਪਾਂ ਜੀ ਕੱਲ੍ਹ ਬਣਾਈ ਸੀ ਆਲੂ ਪਕੌੜੇ ਤੇ ਅੱਜ ਆਪਾਂ ਬਣਾਈ ਹੈ ਜੀ ਮਾਂਹ ਛੋਲੇ। ਆਪਾਂ ਖਾ ਲਓ, ਖਾ ਲਓ, ਭੁੱਖ ਲੱਗੀ ਹੈ ਤਾਂ ਖਾ ਲਾ।
ਖਾ ਲਾ ਰੋਟੀ।
ਤੇ ਆਪਾਂ ਸੱਚੀ ਦੱਸੀਏ ਜੀ, ਆਪਾਂ ਕੱਲ੍ਹ ਵਾਲੀ ਵੀ ਖਾ ਲੈਂਦੇ ਹਾਂ ਗਰਮ ਕਰਕੇ, ਆਪਾਂ ਸਿੱਟਦੇ ਨਹੀਂ ਹੁੰਦੇ। ਪਤਾ ਕੀ, ਦਾਲਾਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਨੇ ਨਾ। ਤੇ ਆਪਾਂ ਰੋਟੀ ਵਗੈਰਾ ਵੀ ਬਣਾ ਲਿੱਤੀ ਸੀਗੀ। ਹਾਂਜੀ, ਆਪਣੀ ਝਾਟ ਨੂੰ ਤਾਂ ਲੱਗੀ ਜੀ ਭੁੱਖ, ਇਹ ਤਾਂ ਖਾਣ ਲੱਗੀ ਹੈ ਜੀ ਰੋਟੀ ਪਾਣੀ। ਤੇ ਨਵਜੋਤ ਕਹਿੰਦਾ ਜੀ ਮੰਮੀ ਮੈਨੂੰ ਠੰਡ ਲੱਗਣ ਲੱਗ ਗਈ, ਮੈਨੂੰ ਚਾਹ ਚੂਹ ਬਣਾ ਦੇ ਗਰਮ ਗਰਮ। ਚਲੋ ਜੀ, ਇਹ ਖਾ ਰਹੀ ਆ ਰੋਟੀ ਤੇ ਮੈਂ ਉਹਨੂੰ ਬਣਾਦਾ ਜੀ ਚਾਹ। ਲਾਈਟ ਗਰਮ ਕਰ ਦਿੰਦੇ, ਉਧਰੋਂ ਲਾਈਟ ਵੀ ਚਲੇਗੀ, ਹਨੇਰਾ ਹੋਇਆ ਪਿਆ ਵਾ। ਆਪਣਾ ਇਨਵਰਟਰ ਵੀ ਖਰਾਬ ਜਿਵੇਂ ਪਤਾ ਨਾ। ਚਲ ਉਹਨੂੰ ਘੁੱਟ ਕੁ ਦੁੱਧ ਹੀ ਗਰਮ ਕਰਕੇ ਦੇ ਦਿੰਦੀ ਹਾਂ ਜੇ ਪੀਊਗਾ। ਇਹ ਵੀ ਨਹੀਂ ਪਤਾ ਪੀਵੇ ਕਿ ਨਾ ਪੀਵੇ, ਜਾਣ ਕੇ ਬਸ। ਪੀਵੇਂਗਾ ਬਾਬੂ? ਹਾਂਜੀ, ਹੁਣ ਇਹਨਾਂ ਨੂੰ ਛੁੱਟੀਆਂ ਕਾਹਦੀਆਂ ਹੋ ਗਈਆਂ ਨਾ, ਬਸ ਇਹਨਾਂ ਨੇ ਜਿਹੜੀ ਇਲਤਾਂ ਕੰਮ ਵਧਾਉਣਾ ਵੱਖਰੀ ਗੱਲ ਆ ਨਾ। ਆ ਨਬੂ ਤਾਂ ਨਾ ਕੁਛ ਜ਼ਿਆਦਾ ਹੀ ਢੀਠ ਆ ਜੀ, ਇਹ ਤਾਂ ਛੁੱਟੀਆਂ 'ਚ ਆਪਣੀ ਸਰਵਿਸ ਕਰਾਇਆ ਹੀ ਕਰੂਗਾ ਰੋਜ਼ ਹੀ ਦੀ ਰੋਜ਼ ਜੀ। ਹਾਂਜੀ, ਆਪਣੀ ਹਨੇਰੀ ਨਾ ਰੋਜ਼ ਹੀ ਆ ਜਾਂਦੀ ਹੈ। ਚਲੋ ਮੌਸਮ ਤਾਂ ਵਧੀਆ ਹੋ ਜਾਂਦਾ, ਪਰ ਕੰਮ ਜ਼ਰੂਰ ਵੱਧ ਜਾਂਦਾ। ਸਵੇਰ ਨੂੰ ਹੁਣ ਕੰਮ ਬਹੁਤ ਵੱਧ ਜਾਣਾ ਜੀ। ਚੱਲ ਦੇਖਦੇ ਹਾਂ ਜੀ। ਸੱਚੀ ਦੱਸਾਂ, ਕੰਮ ਕਰਨ ਨੂੰ ਵੀ ਫਿਰ ਜੀਅ ਨਹੀਂ ਕਰਦਾ ਹੁੰਦਾ, ਰੋਜ਼ ਰੋਜ਼ ਸਫਾਈਆਂ ਕਰੀ ਚੱਲੋ ਜੀ, ਬੁਰਾ ਹਾਲ ਜੀ। ਹਾਂਜੀ, ਲਾਈਟ ਆ ਗਈ ਜੀ। ਹਨੇਰੀ ਹਵਾ ਤਾਂ ਚੱਲ ਰਹੀ ਹੈ, ਪਰ ਫਿਰ ਵੀ ਲਾਈਟ ਤਾਂ ਆ ਗਈ ਹੈ ਨਾ। ਹਾਏ, ਕਿੰਨੀ ਠੰਡੀ ਠੰਡੀ ਲੱਗਦੀ ਨਾ, ਠੰਡ ਲੱਗਣ ਲੱਗ ਗਈ, ਠੰਡ ਲੱਗਦੀ ਆ। ਹਾਏ, ਬੜੀ ਠੰਡੀ ਹਵਾ।
ਆ ਬਣਾਈ ਆ ਮੈਨੇ ਫੁੱਲ ਇੱਧਰ ਨੂੰ।
ਉੱਚੀ ਬੋਲ।
ਆ ਬਣਾਈ ਆ ਨਬੂ ਨੇ।
ਕਾਚਾ ਮੀਚਾ ਜਿਹਾ। ਨਬੂ ਦਾ ਤਾਂ ਕੁਛ ਸਮਝ ਨਹੀਂ ਆਉਂਦਾ, ਤੇਰਾ ਤਾਂ ਫਿਰ ਸਮਝ। ਇਹ ਕੀ ਬਣਾਇਆ? ਪੈਰ ਖਿੜੀ ਦੇ ਫੁੱਲ?
ਹੂੰ।
ਠੀਕ ਆ। ਉਹ ਰੈੱਡ ਜੇ ਕਿਹਦੇ ਨੇ?
ਛੱਡੀ। ਇਹ ਤਾਂ ਉਹੀ ਇੱਧਰ ਆ। ਹਾਂ ਵੀ ਮੈਨੇ ਬਣਾਇਆ, ਗਲਤ ਹੋ ਗਿਆ, ਜ਼ਿਆਦਾ ਪੇਂਟ ਕਰਕੇ ਨਾ ਖਿਲਰ। ਤੇ ਆ ਬਣਾਈ ਸੀ ਮੈਨੇ, ਨਬੂ ਨੇ ਉਰੋਂ ਖਰਾਬ ਕਰਤੀ ਤੇ ਪਿੱਛੋਂ ਵੀ ਖਰਾਬ ਕਰਤੀ, ਅੱਗੋਂ ਮੂੰਹ ਖਰਾਬ ਕਰਤਾ।
ਇਹ ਕੀ ਬਿੱਲੀ ਜੀ ਬਣਾਈ ਹੈ ਨਾ?
ਹੂੰ, ਖਰਾਬ ਕਰਤੀ ਨਬੂ ਨੇ। ਇੱਕ ਆ ਨਬੂ ਨੇ ਪਤਾ ਨਹੀਂ ਟੂਣਾ ਟਾਣਾ ਕੀ ਕੀਤਾ।
ਤੇ ਇਹ ਕੀ? ਚਲ ਹੋਰ।
ਤੇ ਆ ਕੁਛ ਕੁ ਬੋਤਲਾਂ ਸਿੰਪਲ ਹੀ ਨੇ।
ਤੇ ਉਹ ਕਿਹਦੀਆਂ ਬਣਾਈਆਂ ਹੋਈਆਂ ਇੰਨੀਆਂ?
ਦਿਖਾਉਂਦੀ ਹਾਂ, ਵੇਟ ਕਰੋ। ਇਹ ਵੀ ਸਿੰਪਲ ਹੀ ਪੇਂਟ ਕੀਤੀ ਹੋਈ ਆ।
ਇਹ ਤਾਂ ਸਿੰਪਲ ਹੀ ਨੇ।
ਇਹ ਤੇ ਮੈਨੇ ਊਂ ਬਚਿਆ ਗਿਆ ਸੀ ਨਿੱਕਾ ਨਿੱਕਾ। ਇਹ ਵੀ ਮੈਨੇ ਕੀਤੀ ਆ, ਮੈਂ ਕੀਤੀ ਸੀ। ਆ ਮੈਂ ਕੀਤੇ ਆ, ਪੈਰਟ ਬਣਾਏ ਸੀ।
ਇਹ ਕੀ ਆ?
ਪੈਰਟ।
ਸੋਹਣੇ ਆ।
ਵਲੌਗ ਦੇ ਤੇ ਆ ਵੀ ਮੈंने ਬਣਾਏ ਸੀ ਪੌਦੇ, ਫੁੱਲ ਤੇ ਆ ਪੱਤੇ।
ਇਹ ਕੀ ਹੈ?
ਉਦੋਂ ਮੇਰੇ ਕੋਲ ਇੰਨਾ ਕੁਛ ਹੈ ਨਹੀਂ ਸੀ ਨਾ ਪੇਂਟ ਕਰਨ ਨੂੰ।
ਠੀਕ ਹੈ।
ਆ ਵੀ ਮੈंने ਕਰਤੇ ਸਿੰਪਲ ਜਿਹਾ।
ਅੱਛਾ,
ਆ ਮੇਰਾ ਆ ਵੀ ਆ ਮੈਂ ਕੀਤਾ ਝੂਠੇ ਆਈ ਲਵ ਪੇਂਟਿੰਗ ਲਿਖਿਆ ਹੋਇਆ ਤੇ ਆਈ ਲਵ ਪਲਾਂਟਿੰਗ, ਸੌਰੀ।
ਇਹ ਕੀ ਲਿਖਿਆ? ਠੀਕ ਹੈ।
ਜਬ ਠੀਕ ਹੈ, ਪਲਾਂਟਿੰਗ ਕਰਨੀ ਤੇ ਆ ਮੈंने ਕੀਤੀ ਤਾਂ ਸੀਗੀ, ਪਰ ਗੰਦ ਵੱਢਿਆ, ਫਿਰ ਮੈंने ਸਾਰੇ ਕਲਰ ਮਿਕਸ ਕਰਤੇ ਸੀ ਇਹ 'ਚ। ਆ ਨਵੂ ਨੇ
ਨਬੂ ਦਾ ਤਾਂ ਕੁਛ ਸਮਝ ਨਹੀਂ ਆਉਂਦਾ ਹੁੰਦਾ ਕੀ ਬਣਾਉਂਦਾ ਇਹ, ਜਿਹੋ ਜਿਹਾ ਆਪ ਆ ਉਹ ਜੇ ਇਹਦੀ ਪੇਂਟਿੰਗ ਆ, ਕੋਈ ਸਮਝ ਆ ਰਹੀ ਹੈ?
ਹੁਣ ਸੋਹਣਾ ਵੈਸੇ।
ਤੇ ਆ ਵੀ ਨਵੂ ਨੇ ਸਿੰਪਲ ਜਿਹਾ ਹੀ ਬਣਾਇਆ।
ਹਾਂ,
ਇਸ ਲਿਖਿਆ ਸੀ ਆਈ ਲਵ ਪਲਾਂਟਿੰਗ।
ਠੀਕ। ਆਏ ਮੇਰਾ।
ਤੇ ਆ ਵੀ ਮੈंने ਬਣਾਇਆ, ਦਿਖਾ ਤਾਂ ਦੋ ਆਹ। ਤੇ ਆ ਵੀ ਮੈंने ਬਣਾਇਆ ਸੀਗਾ ਹਾਰਟ ਕੱਲਾ।
ਠੀਕ ਆ।
ਤੇ ਉਸ ਤੋਂ ਬਾਅਦ ਮੈंने ਇੱਕ ਸਨਫਲਾਵਰ ਬਣਾਇਆ ਸੀ।
ਠੀਕ ਆ।
ਬਸ ਖਤਮ।
ਆ ਆਈਡੀਆ ਮੇਰਾ ਜੀ ਫੂਡ ਕਲਰ ਦਾ।
ਅੱਛਾ, ਜਿਹੜੇ ਫਰੂਟ ਕਲਰ ਪਏ ਸੀ ਉਹ ਕਿੱਥੇ ਆ, ਕਿਹਨੇ ਖਰਾਬ ਹੈ?
ਹਾਂ, ਥੋੜੇ ਥੋੜੇ।
ਇਹਨੇ ਕਿੱਥੇ ਆ? ਇਹਨੇ ਕਿੱਥੇ ਆ?
ਪਹਿਲਾਂ ਪੁੱਛ ਤਾਂ ਲਿਆ ਕਰੋ ਕਿਸੇ ਨੂੰ।
ਚੁਟਕੀ ਚੁਟਕੀ ਚਿੰਨਾ।
ਚੁਟਕੀ ਚੁਟਕੀ।
ਆ ਤਾਂ ਖਤਮ ਹੋ ਗਏ ਸੀ ਸਾਰੇ।
ਆ ਬਰੱਸ਼ ਜਿਹਾ ਵੀ ਖਰਾਬ ਕਰਤਾ।
ਆ ਗਾਇਸ ਮੇਰੇ ਖਤਮ ਹੋ ਗਏ ਸੀ ਕਲਰਸ, ਇਸ ਕਰਕੇ ਉਹ ਲੈ ਲਏ ਸੀ ਆਪਾਂ।
ਹਾਂਜੀ, ਆਪਾਂ ਨਾ 5-10 ਮਿੰਟ ਵੀ ਨਹੀਂ ਕਿਤੇ ਇੱਧਰ ਤੋਂ ਉੱਧਰ ਹੋ ਜਾ ਸਕਦੇ ਨਾ। ਮੈਂ 10 ਮਿੰਟਾਂ ਲਈ ਚਲੇ ਤਾਂ ਕੀ ਗਈ ਜੀ, ਮੇਰੇ ਆਉਂਦੇ ਨੂੰ ਨਾ ਜੇ ਫਰੂਟ ਕਲਰ ਜਿਹੜੇ ਹੁੰਦੇ ਆ ਨਾ, ਉਹ ਪਤਾ ਨਹੀਂ ਮਿਕਸ ਸਾਰੇ ਹੀ ਕਰਕੇ ਨਾ ਇਹਨਾਂ ਨੇ ਪਤਾ ਨਹੀਂ ਕੀ ਪੇਂਟ ਬਣਾਇਆ ਕੀ ਨਹੀਂ। ਇਹਦਾ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਕਲਰ ਆਹ ਜਿਹੜੇ ਬਣਾਏ ਹੋਏ ਇਹਨਾਂ ਨੇ ਫਰੂਟ ਕਲਰ ਸੀ ਜਿਹੜੇ ਮੇਰੇ ਕੋਲੇ ਪਏ, ਉਹ ਸਾਰੇ ਖਰਾਬ ਕਰਤੇ ਜੀ, ਦੇਖ ਲਓ। ਹਾਂਜੀ, ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ ਜੀ, ਇਸੇ ਤਰ੍ਹਾਂ ਸਾਡੀ ਵੀਡੀਓ ਦੇਖਦੇ ਰਹੋ ਜੀ।